ਜੀ, ਕੱਲ ਸਾਨੂੰ ਸ਼ਾਮੀ ਇਨਫੋਰਮੇਸ਼ਨ ਮਿਲੀ ਸੀ ਕਿ ਚਾਰ ਬੱਚੇ ਡੁੱਬ ਗਏ ਨੇ। ਅਸੀਂ ਮੌਕੇ ਤੇ ਐਨਡੀਆਰਐਫ ਟੀਮਾਂ ਨਾਲ ਇੱਥੇ ਪਹੁੰਚ ਗਏ ਸੀ। ਚਾਰ ਇੱਕ ਪਿੰਡ ਦੇ ਬੱਚੇ ਸੀ, ਦੋ ਕੱਲ ਰੈਸਕਿਊ ਕਰ ਲਏ ਸੀ ਜਿਹੜੇ ਕਿ ਡੈੱਡ ਮਿਲੇ ਸੀਗੇ ਮੁੜ ਕੇ, ਤੇ ਦੋ ਹਲੇ ਭਾਲ ਜਾਰੀ ਆ। ਕੱਲ ਦੀ ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਐਨਡੀਆਰਐਫ ਟੀਮ ਦੇ ਸਹਿਯੋਗ ਨਾਲ।
ਕਿਹੜੇ ਕਿਹੜੇ ਨੌਜਵਾਨ ਨੇ ਜਿਨ੍ਹਾਂ ਦੀ ਅਜੇ ਵੀ ਭਾਲ ਜਾਰੀ ਹੈ?
ਜੀ, ਦੋ ਜਿਨ੍ਹਾਂ ਚੋਂ ਇੱਕ ਦਾ ਨਾਮ ਅਰਸ਼ਦੀਪ ਤੇ ਜਸਪਾਲ ਸਿੰਘ ਸੀ, ਉਹ ਤਾਂ ਜੀ ਕੱਲ ਮਿਲ ਗਏ ਸੀ। ਉਸ ਤੋਂ ਇਲਾਵਾ ਵਿਸ਼ਾਲਦੀਪ ਤੇ ਗੁਰਪ੍ਰੀਤ ਸਿੰਘ ਦੀ ਹਾਲੇ ਭਾਲ ਜਾਰੀ ਆ। ਦੋ ਤਾਂ ਇਹਨਾਂ ਚੋਂ ਸਕੇ ਭਰਾ ਹੀ ਸੀਗੇ ਜੀ, ਇੱਕ ਦੀ ਡੈੱਡ ਬੋਡੀ ਮਿਲ ਗਈ, ਇੱਕ ਹਾਲੇ ਅੰਡਰ ਵਾਟਰ ਹੀ ਹੈ।
ਕੱਲ ਕਿੰਨੇ ਵਜੇ ਤੱਕ ਆਪਰੇਸ਼ਨ ਚੱਲਿਆ ਤੇ ਅੱਜ ਸਵੇਰੇ ਕਿੰਨੇ ਵਜੇ ਮੁੜ ਸ਼ੁਰੂ ਕੀਤਾ?
ਜੀ, ਕੱਲ 8 ਵਜੇ ਤੱਕ ਚੱਲਿਆ ਸੀ, ਅੱਜ ਵੀ ਸਵੇਰੇ 7 ਵਜੇ ਦਾ ਆਪਰੇਸ਼ਨ ਚੱਲ ਰਿਹਾ ਜੀ, ਸਰਚ ਆਪਰੇਸ਼ਨ, ਤੇ ਜਿੰਨੀ ਦੇਰ ਤੱਕ ਸਾਨੂੰ ਮਿਲਦੇ ਨਹੀਂ ਉਨੀ ਦੇਰ ਤੱਕ ਜਾਰੀ ਰਹੇਗਾ ਜੀ।
ਕਿੰਨੀਆਂ ਟੀਮਾਂ ਐਨਡੀਆਰਐਫ ਦੀਆਂ ਪਹੁੰਚੀਆਂ?
ਐਨਡੀਆਰਐਫ ਦੀਆਂ ਟੀਮਾਂ ਦੋ ਟੀਮਾਂ ਪਹੁੰਚੀਆਂ ਹੋਈਆਂ ਜੀ, ਜਿਹਦੇ ਵਿੱਚ 30 ਤੋਂ 40 ਮੈਂਬਰ ਹੈਗੇ, ਦੋ ਫੀਮੇਲਸ ਵੀ ਹੈਗੀਆਂ ਵਿੱਚ। ਉਹਨਾਂ ਦੇ ਕਮਾਂਡੈਂਟ ਹੈ, ਉਹਨਾਂ ਦੇ ਇੰਸਪੈਕਟਰ ਸਾਹਿਬ ਸਾਰੇ ਨੇ ਜੀ ਨਾਲ।
ਹੀਰੇਵਾਲ ਦੇ ਨੌਜਵਾਨ ਸੀ ਸਰ, ਤੇ 4 6 ਜਣੇ ਆਏ ਸੀਗੇ ਮੁੰਡੇ ਇੱਥੋਂ ਘੁੰਮਦੇ ਘੁੰਮਦੇ ਤੇ ਉਹ ਡੂੰਘੇ ਪਾਣੀ 'ਚ ਚਲੇ ਗਏ। ਤੋਂ ਬਾਅਦ ਵਿੱਚ ਦੂਜੇ ਮੁੰਡਿਆਂ ਨੇ ਇਨਫੋਰਮ ਕੀਤਾ ਵੀ ਆਪਣੇ ਬੱਚੇ ਜਿਹੜੇ ਆ ਉਹ ਡੁੱਬ ਗਏ ਆ, ਤਾਂ ਪਿੰਡ ਨੂੰ ਇਤਲਾਹ ਹੋਈ ਤੇ ਸਾਰਾ ਪਿੰਡ ਪਹੁੰਚਿਆ ਇੱਥੇ।
ਨਹੀਂ, ਦੋ ਜਿਹੜੇ ਲੱਭੇ ਨੇ ਉਹ ਸਗੇ ਭਰਾ ਨੇ?
ਨਹੀਂ, ਉਹ ਸਕੇ ਭਰਾ ਨਹੀਂ ਆ। ਸਕਾ ਭਰਾ ਹਜੇ ਇੱਕ ਉਹਦਾ ਲੱਭਾ ਤੇ ਇੱਕ ਡੁੱਬਾ ਹੀ ਆ, ਤੇ ਇੱਕ ਨਾਲ ਗਵਾਂਢ ਮੁੰਡਾ ਸੀਗਾ ਜੀ। ਹੈਗੇ ਇੱਕੇ ਪਿੰਡ ਦੇ ਹੀ ਆ ਸਾਰੇ।
ਕੱਲ ਕਿੰਨੇ ਕੁ ਵਜੇ ਦੀ ਘਟਨਾ ਸਾਰੀ ਹੈ?
ਇਹ ਸਰ 1:30 ਵਜੇ ਦੀ ਘਟਨਾ ਵਾ ਜੀ। ਹਾਂਜੀ।
ਤੇ ਤੁਹਾਨੂੰ ਕਦੋਂ ਕੁ ਜਾਣਕਾਰੀ ਮਿਲੀ ਸਾਰੀ?
ਸਾਨੂੰ 2:15 ਦੇ ਕਰੀਬਨ ਜਾਣਕਾਰੀ ਮਿਲੀ। ਉਹਨਾਂ ਨੇ ਮੁੰਡਿਆਂ ਨੇ ਲੇਟ ਦੱਸਿਆ, ਪਹਿਲਾਂ ਆਪਣਾ ਜ਼ੋਰ ਜ਼ੋਰ ਲਾਉਂਦੇ ਰਹੇ ਤੇ ਨਹੀਂ ਗੱਲ ਬਣੀ, ਫਿਰ ਉਹਨਾਂ ਨੇ ਪਿੰਡ ਇਤਲਾਹ ਕੀਤੀ। ਹਾਂਜੀ।
ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ ਤੇ ਪ੍ਰਸ਼ਾਸਨ ਵੱਲੋਂ ਕੱਢਿਆ ਜਾਂਦਾ ਨੌਜਵਾਨਾਂ ਨੂੰ?
ਨਹੀਂ, ਉਹ ਪਿੰਡ ਵਾਲੇ ਬੰਦਿਆਂ ਨੇ ਕੱਢ ਲਿਆ ਸੀਗਾ ਜੀ। ਉਹ ਜੀ ਜਿੱਦਾਂ ਹੁਣ ਪਿੰਡ ਵਾਲੇ ਸਾਰੇ ਜੁੜੇ ਸੀਗੇ, ਉਹਨਾਂ ਨੇ ਘੁੰਮਦਿਆਂ ਘੁੰਮਦਿਆਂ ਵਿੱਚੋਂ ਲੱਭ ਲਿਆ।
ਹੁਣ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਨੇ ਮੌਕੇ ਤੇ?
ਹਾਂਜੀ, ਸਾਰੀਆਂ ਟੀਮਾਂ ਲੱਗੀਆਂ ਪਈਆਂ ਜੀ। ਪਿੰਡ ਦਾ ਵੀ ਸਹਿਯੋਗ ਪੂਰਾ ਵਾ ਜੀ।
ਇਹ ਘਟਨਾ, ਚਾਰ ਬੱਚੇ ਸੀਗੇ, ਇਹ ਵਿਸਾਖੀ ਦੇ ਤਿਉਹਾਰ ਤੇ ਮਤਲਬ ਨਹਾਉਣ ਆਏ ਸੀ ਬਿਆਸ ਦਰਿਆ ਦੇ ਵਿੱਚ ਤੇ ਤੈਰਨਾ ਉਹਨਾਂ ਨੂੰ ਆਉਂਦਾ ਨਹੀਂ ਸੀਗਾ ਤੇ ਉਹ ਚਾਰੇ ਬੱਚੇ ਨੇ ਜਿਹੜੇ ਉਹ ਡੁੱਬ ਗਏ ਨੇ ਇੱਥੇ।
ਕਿੰਨੀ ਕਿੰਨੀ ਉਮਰ ਦੇ ਸੀ ਬੱਚੇ ਕੁਛ ਕਿਹੜੇ?
ਉਮਰ ਉਹਨਾਂ ਦੀ ਲਗਭਗ 19-20 ਸਾਲ ਦੀ, ਸਾਰੀ ਹਮ ਉਮਰ ਸੀਗੇ ਚਾਰ ਦੇ ਚਾਰ ਹੀ। ਤੇ ਦੋ ਤਾਂ ਉਹਨਾਂ ਚੋਂ ਸਕੇ ਭਰਾ ਸੀਗੇ, ਉਹ ਤਾਂ ਫਿਲਹਾਲ ਕੱਢ ਲਏ ਤੇ ਉਹ ਦੋਏ ਡੈੱਡ ਨੇ। ਤੇ ਦੋ ਬੱਚੇ ਮੁੰਡੇ ਹੋਰ ਨੇ ਜਿਹੜੇ ਵਿੱਚ ਨੇ, ਉਹ ਐਨਡੀਆਰਐਫ ਟੀਮ ਆਪਣੀ ਪਹੁੰਚ ਚੁੱਕੀ ਹੈ, ਸਮੁੱਚਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਤੇ ਉਹਨਾਂ ਦੀ ਜਿਹੜੀ ਹੈ ਭਾਲ ਜਾਰੀ ਹੈ ਹੁਣ।
ਬੱਚੇ ਜਿਹੜੇ ਸੀ ਇਹ ਪੜ੍ਹਦੇ ਸੀ ਜਾਂ ਕੁਛ ਹੋਰ?
ਨਹੀਂ, ਇਹ ਸਟੂਡੈਂਟ ਸੀਗੇ ਸਾਰੇ।
ਸਾਰੇ?
ਹਾਂ, ਸਾਰੇ ਸਟੂਡੈਂਟ ਸੀਗੇ।
ਤੇ ਹੁਣ ਕਿੰਨੇ ਕੁ ਲੱਗੇ, ਕਿੰਨਾ ਟਾਈਮ ਲੱਗ ਸਕਦਾ ਪਰ?
ਉਹ ਐਨਡੀਆਰਐਫ ਟੀਮਾਂ ਨੇ ਦੇਖੋ, ਉਹਨਾਂ ਨੂੰ ਪਤਾ ਲੱਗ ਸਕਦਾ ਆਪਾਂ ਨੂੰ ਕਿੰਨਾ ਟਾਈਮ ਲੱਗ ਸਕਦਾ ਹੈ। ਹਾਂਜੀ।
ਠੀਕ ਹੈ ਸਰ।
ਅਰਸ਼ਦੀਪ ਸੀ, ਇੱਕ ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ। ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਆ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਆ ਏਦਾਂ ਨਾਲ।
ਤੇ ਇਹ ਕੀ ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ। ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਫੜਦੇ।
ਦੂਜੇ ਪਾਸੇ।
ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸਾਲੋ ਸਾਲੋ ਕਹਿੰਦੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਦਿੱਤਾ, ਐਨਡੀਆਰਐਫ ਟੀਮ ਵੀ ਆ ਗਈ ਹੋਰ ਵੀ?
ਹਾਂਜੀ।
ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ? ਸੰਤੁਸ਼ਟ ਹੋ ਤੁਸੀਂ?
ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਤੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੋ ਸਾਡੇ ਪਿੰਡ ਦੇ ਨੇ। ਅਸੀਂ 20-25 ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।
ਚਾਰ ਬੱਚੇ ਸੀ ਜੀ, ਦੋ ਬੱਚੇ ਤਾਂ ਇਹਨਾਂ ਨੇ ਕੱਢ ਲਏ ਨੇ ਪਰਿਵਾਰਕ ਮੈਂਬਰਾਂ ਨੇ, ਅਤੇ ਸਾਡੀ ਹੁਣ NDRF ਦੀ ਟੀਮ ਹੈ, ਉਹ ਭਾਲ ਜਾਰੀ ਹੈ ਉਹਨਾਂ ਨੂੰ, ਜਿਹੜੇ ਦੋ ਬੱਚੇ ਰਹਿ ਗਏ, ਅਤੇ ਬਾਕੀ ਦੋ ਮੇਰੇ ਖਿਆਲ 'ਚ ਹੋਸਪਿਟਲ ਰੈਫਰ ਕਰ ਦਿੱਤੇ ਨੇ।
ਹੂੰ ਜੀ। ਹੂੰ। ਕਾਰਨ ਕੀ ਹੋਇਆ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾਂ ਕਿਤੇ ਡੂੰਘੇ ਥਾਂ ਚਲੇ ਗਏ?
ਨਹੀਂ ਨਹੀਂ, ਉਹ ਬੱਚਿਆਂ ਨੂੰ ਨਾ ਤੈਰਨਾ ਨਹੀਂ ਆਉਂਦਾ ਸੀਗਾ ਅਤੇ ਇੱਧਰੋਂ ਜਦੋਂ ਕ੍ਰੋਸ ਕਰਕੇ ਗਏ ਨੇ ਪਹਿਲੇ ਪਾਸੇ, ਇੱਕ ਲੱਖ ਹੀ ਮਤਲਬ ਡੂੰਘਾ ਪਾਣੀ ਆ ਗਿਆ ਅਤੇ ਤੈਰਨ ਨਾ ਕਰਕੇ ਉਹ ਬੱਚੇ ਵਿੱਚ ਹੀ ਡੁੱਬ ਗਏ ਉੱਥੇ, ਇੱਕ ਦੂਜੇ ਨੂੰ ਬਚਾਉਂਦੇ ਕਰਦੇ ਨਾ ਤਾਂ।
ਹਾਂ। ਹੂੰ। ਠੀਕ। ਬੱਚੇ ਇਸ ਜਿਹੜੇ ਬੱਚੇ ਡੁੱਬੇ ਨੇ, ਇਹ ਪੜ੍ਹਦੇ ਸੀ ਜਾਂ ਕੋਈ?
ਨਹੀਂ, ਬੱਚੇ ਪੜ੍ਹਨ ਬਾਰੇ ਤਾਂ ਨਹੀਂ ਪਤਾ, ਪਰ 18-20 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਸਾਰਿਆਂ ਦੀ, ਇੱਕੋ ਲਗਭਗ ਇੱਕੋ ਹੀ ਹਮ ਉਮਰ ਨੇ ਸਾਰੇ।
ਠੀਕ।
ਹਾਂ, ਅਤੇ ਬਾਕੀ ਹੁਣ ਸਾਡੀ ਟੀਮ ਹੈ ਜਿਹੜੀ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚਿਆ ਹੋਇਆ ਅਤੇ ਨਾਲ NDRF team ਹੈ।
ਠੀਕ।
ਅਸੀਂ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਲੱਭਣ ਵਾਸਤੇ, ਜਿੰਨੀਆਂ ਬੋਡੀਜ਼ ਨੇ ਜਾਂ ਮਤਲਬ ਜਿੰਨੇ ਵੀ ਹਲਚਲ ਆਪਾਂ ਨੂੰ ਮਿਲਦੇ ਨੇ ਉਹ।
ਠੀਕ ਠੀਕ। ਸਰ, ਆਪਣਾ ਨਾਮ?
ਗੁਰਚਰਨ ਸਿੰਘ।
ਠੀਕ।